ਅੰਦਰ ਕਰਦੇ, ਆਰਾਮ ਨਾਲ ਕਰਦੇ ਥੋੜੇ ਆਰਾਮ ਨਾਲ ਕਰਦੇ। ਮੈਡਮ ਸਿਵਲ ਸਰਜਨ ਇੱਧਰ ਇੱਕ ਇੱਕ ਮਿੰਟ, ਬੜੇ ਥੋੜਾ ਪਿੱਛੇ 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 ਹੋ ਜਾਓ। ਉਹਨੂੰ ਦਿਖਾ ਦਿਓ ਮਾੜਾ ਜਿਹਾ। ਤੁਸੀਂ ਮੈਨੂੰ ਟੂਰ ਕਰਾਓ। ਆ ਜਾਓ। ਹਾਂਜੀ, ਹਾਂਜੀ, ਆਰਾਮ ਨਾਲ, ਆਰਾਮ ਨਾਲ, ਆਰਾਮ ਆਰਾਮ ਨਾਲ, ਆਰਾਮ ਨਾਲ। ਤੁਸੀਂ ਨਾ ਥੋੜਾ ਜਿਹਾ ਬਾਹਰੋਂ ਲੈ ਲਿਓ ਜੀ ਪਿਕਚਰ ਦਾ ਨਾ। ਹਾਂ, ਇੱਕ ਮਿੰਟ, ਇੱਕ ਮਿੰਟ, ਆ ਜਾਓ ਮੈਡਮ, ਅੱਗੇ ਆ ਜਾਓ। ਐਮਐਲਏ ਸਾਹਿਬ ਆ ਜਾਓ। ਅੱਛਾ, ਠੀਕ ਹੈ, ਸਤਿ ਸ਼੍ਰੀ ਅਕਾਲ। ਚਲੋ, ਇਹਨਾਂ ਦੇ ਨਾਲ ਕੌਣ ਹੈ ਜੀ? ਤੁਸੀਂ ਹੋ ਬੱਚਾ? ਅੱਛਾ, ਹੋਰ ਨਹੀਂ ਕੋਈ ਬੰਦਾ? ਅੱਛਾ ਅੱਛਾ, ਕੀ ਹੈਗਾ ਇਹਨਾਂ ਦਾ?
ਸਰ, ਕੋਈ ਨਹੀਂ ਹੈ ਇਹਦੇ ਨਾਲ। Sir, known case of drug abuse ਹੈ।
ਅੱਛਾ,
ਕੰਪਲੇਂਟ ਆਫ ਬ੍ਰੈਥਲੈਸਨੈਸ ਨਾਲ ਆਇਆ ਸੀਗਾ। ਇੱਕ ਵਾਰ ਆਕਸੀਜਨ ਵਗੈਰਾ ਲਾਤੀ ਹੈ, ਵਾਈਟਲਸ ਵਗੈਰਾ ਸਟੇਬਲ ਕਰਤੇ ਨੇ ਤੇ ਹਾਂਜੀ, ਹਾਈਡਰੋਕੋਟ ਲਵਾਇਆ ਸੀ, ਡੈਰੀਫਿਲ, ਐਮੋਕਸੀ ਤੇ ਐਸਲੋ ਤੇ ਹੁਣ ਐਡਮਿਟ।
ਇੰਜੈਕਟਿੰਗ। ਅੱਛਾ,
ਹਾਂਜੀ ਹਾਂਜੀ, ਹੁਣ ਠੀਕ ਹੈ।
ਹਾਂ, ਉਹਦੇ ਓਵਰਡੋਜ਼ ਤਾਂ ਨਹੀਂ ਸੀ?
ਹਾਂ, ਸਾਰੀ ਟ੍ਰੀਟਮੈਂਟ।
ਓਵਰਡੋਜ਼ ਤਾਂ ਨਹੀਂ ਸੀ?
ਨਹੀਂ ਨਹੀਂ, ਓਵਰਡੋਜ਼ ਨਹੀਂ ਸੀ। ਹੁਣ ਐਡਮਿਟ ਲਈ ਬੋਲਿਆ, ਇਹਦੇ ਘਰਦਿਆਂ ਨੂੰ ਬੁਲਾਇਆ, ਕਾਲ ਕੀਤੀ ਹੈ ਤੇ ਉਹਦੇ ਘਰਦੇ ਆ ਰਹੇ ਨੇ।
ਕਿਹੜਾ ਪਿੰਡ ਹੈ ਤੇਰਾ? ਭਾਰਤ ਨਗਰ।
ਇਹ ਬੱਚਾ ਤੇਰਾ ਹੈ? ਭਤੀਜਾ। ਤੇਰਾ ਵਿਆਹ ਹੋ ਗਿਆ ਹੈ? ਬੇਟੀ ਹੈਗੀ ਆ? ਤੂੰ ਚਾਹੁੰਦੇ ਆ ਵੀ ਇਹ ਵੀ ਉਹੀ ਕੰਮ ਕਰੇ ਜਿਹੜਾ ਤੂੰ ਕਰਦਾ? ਨਹੀਂ ਚਾਹੁੰਦਾ ਨਾ? ਛੱਡ ਦੇਂਗਾ ਇਹਨੂੰ ਫਿਰ? ਪੂਰਾ ਵਧੀਆ ਇਲਾਜ ਕਰਾਵਾਂਗੇ, ਕੰਮ ਸਿਖਾਵਾਂਗੇ, ਕੰਮ ਤੇ ਲਾ ਦਾਂਗੇ ਤੈਨੂੰ, ਕਮਾਊ ਪੁੱਤ ਬਣਾ ਦਾਂਗੇ, ਠੀਕ ਹੈ? ਆਪਣੇ ਬੱਚਿਆਂ ਦੀ ਪ- ਕਰੇ। ਚਲੋ ਹੁਣ ਸ਼ਾਬਾਸ਼, ਹਿੰਮਤ ਰੱਖਣੀ ਆ, ਠੀਕ ਹੈ? ਅਸੀਂ ਤੇਰੇ ਨਾਲ ਆ ਜੀ। ਆ ਲਓ। ਇਹ ਮੈਡਮ ਜਿਹੜਾ ਤੁਹਾਡੇ ਆਹ ਇਹ ਕਿਉਂ, ਇੱਕ ਮਿੰਟ, ਇੱਦਾਂ ਕਿਉਂ? ਇਹਨੂੰ ਠੀਕ ਕਰਾਓ, ਇਹਨੂੰ ਸਮੂਥ ਸਮੂਥ ਕਰਾਓ ਇਹਨੂੰ। ਅੱਛਾ, ਇਹ ਫਲੱਡ ਇਹਦੇ ਇਹਦੇ ਅੱਛਾ, ਸਤਿ ਸ਼੍ਰੀ ਅਕਾਲ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ ਬੇਟੇ, ਕੀ ਤਕਲੀਫ ਹੈ ਇਹਨਾਂ ਨੂੰ? ਕੀ ਤਕਲੀਫ ਹੈ? क्या ਪੰਜਾਬੀ ਸਮਝਦੇ ਕਿ ਨਹੀਂ?
ਨਹੀਂ,
हिंदी? क्या हुआ?
ਬੁਖਾਰ ਚੜ੍ਹਦਾ।
बुखार है? अच्छा, डॉक्टर साहब, ਕੀ ਹੈ ਇਹਨਾਂ ਦਾ?
Sir, complaint of pain abdomen ਨਾਲ ਆਈ ਸੀਗੀ।
कब आए हो आप? कब आए हो? कितनी देर हो गई?
ਹੋ ਗਏ ਦੋ ਤਿੰਨ ਦਿਨ।
दो तीन दिन हो गए। ਅੱਛਾ, ਟੈਸਟ ਬੇਟੇ ਇਹਨਾਂ ਦੇ ਕਿਹੜੇ ਕਿਹੜੇ ਹੋਏ ਆ?
ਸਰ, ਸਾਰੇ ਜਿਹੜੇ ਬੇਸਿਕ ਟੈਸਟ ਕਰਵਾ ਲਏ।
ਨਹੀਂ ਨਹੀਂ, ਡੈਂਗੀ ਦਾ ਹੋ ਗਿਆ।
ਡੇਂਗੂ ਦਾ ਕਰਵਾਇਆ, ਦੇਖੋ।
ਅੱਛਾ, ਪੇਟ ਖਰਾਬ ਸੀ ਕਿ ਬੁਖਾਰ ਸੀ?
ਨਹੀਂ ਨਹੀਂ, ਬੁਖਾਰ ਸੀ ਦੋ ਦਿਨ ਬਸ।
बुखार था ना? पेट पेचस तो नहीं थे? ਮੋਸ਼ਨ ਹੈ
ਚੜ੍ਹ ਜਾਂਦਾ ਬੁਖਾਰ ਰੋਜ਼, ਚੜ੍ਹ ਜਾਂਦਾ ਰੋਜ਼। ਅਲਟਰਾਸਾਊਂਡ ਕਰਾਈ ਸੀ।
ਚੜਦਾ?
ਹਾਂ, ਅਲਟਰਾਸਾਊਂਡ ਕਰਾਈ।
ਕਿੰਨੀ ਕਿੰਨੇ ਚਿਰ ਤੋਂ ਚੜ ਰਿਹਾ ਬੁਖਾਰ?
ਬਹੁਤ ਚਿਰ ਹੋ ਗਿਆ ਹੈ।
ਕੋਈ ਪੇਟ 'ਚ ਦਰਦ ਕੋਈ?
ਮੈਂ ਤਾਂ ਬੋਲਿਆ ਨਹੀਂ ਸੀ ਜਾਂਦਾ।
ਅੱਛਾ, ਹੁਣ ਠੀਕ ਹੈ ਅੱਗੇ ਨਾਲੋਂ ਕੁਛ?
ਹਾਂ, ਹੁਣ ਫਰਕ ਹੈ।
ਦਵਾਈ ਸਾਰੀ ਮਿਲ ਰਹੀ ਹੈ ਫ੍ਰੀ?
ਹਾਂ।
ਮੁੱਲ ਤਾਂ ਨਹੀਂ ਲੈਣੀ ਪੈਂਦੀ?
ਨਹੀਂ ਨਹੀਂ।
ਬੀਬੀ, ਕਿਹੜੇ ਪਿੰਡੋਂ ਆ?
ਹਾਂ, ਕਿਲੇ ਗੁੱਦੇ ਵੀਰੇ।
ਹਾਂਜੀ,
ਖੜੀ ਕਿਲੇ ਗੁੱਦਿਓਂ।
ਹਾਂਜੀ,
ਅਲੀ ਕਿਉਂ?
ਨਹੀਂ,
ਕੀ ਹੈ ਡਾਕਟਰ ਸਾਹਿਬ? ਮੈਡੀਕਲ ਸਪੈਸ਼ਲਿਸਟ ਕੌਣ ਹੈ ਤੁਹਾਡੇ ਹੈਗੇ ਆ?
ਬੂਟੇ ਵਾਲੇ ਕੋਲ।
ਬੂਟੇ ਕੋਲੇ ਕੋਲ
ਹਾਂਜੀ, ਉਹਨਾਂ ਨੇ
ਡਾਕਟਰ ਕੋਚ।
ਇਹ ਨਾਲ।
ਦੇਖ ਲਿਆ ਉਹਨਾਂ ਨੇ?
ਹਾਂਜੀ, ਸਵੇਰੇ ਕਰਕੇ ਗਏ ਨੇ।
ਕੀ ਕੀ ਹੈ ਡਾਇਗਨੋਸ, ਕੀ ਹੈ?
ਸਰ, ਇਹ ਸਰ ਜਦੋਂ ਆਪਣੇ ਕੋਲ ਆਇਆ ਸੀਗਾ, ਉਦੋਂ ਸਰ ਹਾਈਪਰਟੈਂਸਿਵ ਕਰਕੇ ਆਇਆ ਸੀਗਾ ਪੇਸ਼ੈਂਟ ਤੇ ਉਸ ਤੋਂ ਬਾਅਦ ਸਰ ਕਾਫੀ
ਬੋਲਿਆ ਨਹੀਂ ਜਾਂਦਾ ਮੈਂ।
ਬੈਠੋ ਬੈਠੋ।
ਇਹਨੂੰ ਪੈਰਾਪਲੇਜੀਆ ਸੀਗਾ ਸਰ, ਅਹ ਕਾਫੀ ਸੈਮੀ ਕੌਨਸ਼ੀਅਸ ਕੰਡੀਸ਼ਨ ਸੀਗੀ ਸਰ।
ਹਾਂ। ਮੈਥੋਂ ਉੱਠ ਕੇ ਪਾਣੀ ਨਹੀਂ
ਸਟ੍ਰੋਕ ਨਾਲ।
ਸਰ, ਆਪਾਂ ਇਹਨਾਂ ਨੂੰ ਐਡਵਾਈਸ ਕੀਤਾ ਸੀਗਾ ਵੀ ਤੁਸੀਂ ਜੀਜੀਐਸ ਫਰੀਦਕੋਟ ਰੈਫਰ ਹੋ ਜਾਓ
ਜਾਂਦਾ ਸੀ, ਬਾਲ ਟੁੱਟ ਗਏ ਸੀ।
ਹੂੰ
ਤੇ ਫਿਰ ਇਹ ਕਹਿੰਦੇ ਵੀ ਅਸੀਂ ਉੱਥੇ ਜਾਣ ਜੋਗੇ ਨਹੀਂ ਹੈਗੇ
ਤੇ ਨਿਊਰੋ
ਹੁਣ ਬੀਪੀ ਕਿੰਨਾ ਇਹਨਾਂ ਦਾ?
ਸਰ। ਬੀਪੀ ਹੈਗਾ ਜੀ ਇੱਕ ਸੌ ਪੰਜਾਹ ਨੱਬੇ ਸਰ।
ਸ਼ੂਗਰ ਕਿੰਨਾ? ਕੋਈ ਗੱਲ ਨਹੀਂ, ਉਹ ਤਾਂ ਜ਼ਿਆਦਾ ਨਹੀਂ ਹੈ। ਤੇ ਸ਼ੂਗਰ
ਸਰ, ਸ਼ੂਗਰ
ਜਦੋਂ ਆਏ ਉਦੋਂ ਕਿੰਨਾ ਸੀ?
ਸਰ ਉਹ ਮੈਂ ਫਾਈਲ ਤੇ ਦੇਖਿਆ, ਫਾਈਲ ਐਕਚੁਅਲੀ ਸਰ ਰਿਪੋਰਟਸ ਲੈਣ ਭੇਜਿਆ
ਸ਼ੂਗਰ ਇਹਦੇ ਚ ਹੈ ਨਹੀਂ ਉਹਦੇ ਚ?
ਸਰ, ਰਿਪੋਰਟਸ ਲੈਣ ਫਾਈਲ ਲੈ ਕੇ ਗਏ ਹੋਏ
ਫਾਈਲ।
ਨਹੀਂ, ਬਟ ਪੇਸ਼ੈਂਟ ਨੂੰ ਤਿੰਨ ਦਿਨ ਹੋ ਗਏ ਆਏ ਨੂੰ,
ਸਰ, ਦੋ ਦਿਨ ਹੋ ਗਏ।
ਦੋ ਦਿਨ ਹੋ ਗਏ, ਤੇ ਉਹ ਤੋਂ ਪਹਿਲੇ ਦਿਨ ਹੋ ਜਾਣਾ ਚਾਹੀਦਾ ਟੈਸਟ, ਉਹਦੇ 'ਚ ਹੁਣ ਲੱਗੇ ਹੋਣੇ ਚਾਹੀਦੇ ਇਹਦੇ 'ਚ।
ਹਾਂਜੀ।
ਸਰ, ਫਾਈਲ ਉਹ ਗਈ।
ਫਾਈਲ ਦੇ ਪਿੱਛੇ ਸਰ ਲਿਖ ਲਿਖਦੇ ਨੇ।
ਮੰਗਾਓ ਫਾਈਲ, ਮੰਗਾਓ।
ਹਾਂਜੀ।
ਐਸਐਮਓ ਕੌਣ ਹੈ ਉਰੇ ਜੀ?
ਸਰ ਇਹ ਐਕਸ਼ਨ ਹੈ ਸਰ।
ਡਾਕਟਰ ਨਿਕਲਾ।
ਸਰ, ਡਾਕਟਰ ਨਿਖਿਲ ਨੇ।
ਤੁਸੀਂ ਐਸਐਮਓ? ਤੁਸੀਂ ਰਾਉਂਡ ਕੀਤਾ ਸੀ ਜਦੋਂ ਮੈਂ ਕਰ ਰਿਹਾ?
हाँ जी सर।
ਤੁਸੀਂ ਰਾਉਂਡ ਕੀਤਾ ਸੀ?
जी sir.
You should ਨੋ, Har patient ਦਾ ਨਾਮ ਪਤਾ ਹੋਣਾ ਚਾਹੀਦਾ ਤੁਹਾਨੂੰ, ਉਹਦੀ ਕੀ ਕੰਡੀਸ਼ਨ ਹੈ। ਮੈਡੀਕਲ ਸਪੈਸ਼ਲਿਸਟ ਨੇ, ਗਾਇਨੀ ਵਾਲਾ ਗਾਇਨੀ ਨੇ, ਈਐਨਟੀ ਵਾਲਾ ਈਐਨਟੀ ਨੇ, ਸਪੈਸ਼ਲਿਸਟ ਦੇਖ ਲਿਆ ਉਹਨੇ। ਐਮਓਸ ਦੀ ਟ੍ਰੇਨਿੰਗ ਕਰਨੀ ਹੈ। ਇਹਦਾ ਤੁਹਾਨੂੰ ਹੁਣ ਕੁਝ ਪਤਾ ਹੈ ਇਹਦੇ ਚ? ਉਹ ਕਹਿੰਦੇ ਹੀਟ ਸਟ੍ਰੋਕ ਹੈ, ਉਹ ਕਹਿੰਦੇ ਸਾਨੂੰ ਬੁਖਾਰ ਨਾਲ ਆਏ ਸੀ ਉਹ।
नहीं नहीं सर, हाइपरटेंसिव विद पीयूओ था, पायरेक्सिया ऑफ अननोन ओरिजिन।
ਕੋਈ ਮਤਲਬ ਹਾਈਪੋਕਸੀਆ ਵਿਦ ਪੀਯੂਓ ਤਾਂ ਤੁਸੀਂ ਇੱਥੋਂ ਬਣ ਗਿਆ ਡਾਇਗਨੋਸ, ਮੈਂ ਵੀ ਬਣਾ ਲਿਆ ਉਹ। Why is it P U after on the third day? ਮਤਲਬ
नहीं सर, उसके बाद जो इनका डेंगू वगैरह कराया था, वो तो नेगेटिव ही आया था। जो डेंगू है वो हुआ हुआ है सर।
ਕੋਈ ਰਿਪੋਰਟ ਤਾਂ ਲੱਗੀ ਨਹੀਂ ਹੋਈ ਕਿਤੇ। ਹਾਂਜੀ, ਚਿਕਨਗੁਨੀਆ।
जो हुआ हुआ है सर डेंगू का, मतलब जो टेस्ट होते हैं वो तो हम पहले दिन ही कैंसिल करवा लेते हैं sir.
ਸਰ, ਇਹਦਾ case of U T I and anaemia.
ਹੂੰ ਹਾਂ,
ਬਾਬਾ ਜੀ, ਕਿਹੜੇ ਪਿੰਡੋਂ?
ਡਾਕਟਰ ਕੁਸ਼ਤੀ ਦੇਖ ਰਹੇ ਨੇ ਉਹਨਾਂ ਨੂੰ।
ਕਿੰਨਾ ਇਹਨਾਂ ਦਾ? ਕਦੋਂ ਆਇਆ ਸੀ ਬੇਟੇ ਤੂੰ? ਹੈ ਜੀ, ਸ਼ੁੱਕਰਵਾਰ ਆਏ ਸੀ। ਅੱਜ ਠੀਕ ਹੈ, ਅੱਜ ਸ਼ਨੀਵਾਰ ਹੀ ਆ। ਠੀਕ ਹੈ ਜੀ,
ਜਸਵਿੰਦਰ, ਠੀਕ ਹੈ?
ਚਲੋ ਠੀਕ ਹੈ, ਚਲੋ ਠੀਕ ਹੈ।
ਠੀਕ ਹੈ।
ਚਲੋ ਜੀ। ਅੱਛਾ, ਗਾਹਕ ਲੈ ਕੱਲ ਤੋਂ ਦੱਸ
ਹਾਂਜੀ
ਦੱਸੋ ਜੀ।
ਹਾਂਜੀ ਹਾਂਜੀ ਹਾਂਜੀ। ਪਤਾ ਜੀ ਕੀ ਤਕਲੀਫ ਸੀ ਇਹਨਾਂ ਨੂੰ?
ਨਮਸਕਾਰ ਸਰ।
ਨਮਸਕਾਰ।
ਸਰ, ਮੇਰਾ ਬਲੱਡ ਕਮ ਸੀ।
ਕੰਮ ਸੀ ਖੂਨ?
ਸਰ, ਇਹਨੂੰ ਅਸੀਂ ਕੱਲ ਬਲੱਡ ਲਵਾਇਆ ਸੀਗਾ, ਉਦੋਂ ਬਲੱਡ ਰਿਐਕਟ ਹੋ ਗਿਆ ਸੀਗਾ।
ਹਾਂ,
ਫਿਰ ਇੱਕ ਵਾਰੀ ਬੀਪੀ ਅੱਜ ਰੇਜ਼ ਸੀਗਾ ਇਹਨਾਂ ਦਾ ਤੇ ਹਲੇ ਟੈਸਟ ਵਗੈਰਾ ਕਰਾਏ ਨੇ।
ਨਹੀਂ, ਸ਼ੀ ਹੈਜ਼ ਸਵੀਅਰ ਅਨੀਮੀਆ।
ਹਾਂਜੀ ਸਰ।
ਕਿੰਨਾ ਸੀ ਇਹਨਾਂ ਦਾ ਐਚਬੀ?
ਸਰ, ਉਹ ਫਾਈਲ 'ਚ ਐਗਜ਼ੈਕਟ ਨਹੀਂ ਸਰ, ਹਲੇ ਉਹ diagnose
ਕਾਰਨ? It should be in your mind. It should be on your lips. The whole every patient, you should know what's her name, what is her problem, why anemia.
sir, ਰਾਤ ਮੇਰੀ ਤਬੀਅਤ ਤਬੀਅਤ ਸਰ ਹੋ ਗਈ ਸੀ ਮੇਰੀ ਖਰਾਬ। ਇਹਨਾਂ ਨੂੰ ਬੜਾ ਸੰਭਾਲਿਆ।
ਸਰ, ਹਲੇ ਮੈਡੀਸਨ ਵਾਰਡ
ਹਾਂਜੀ, ਕਦੋਂ ਆਏ ਸੀ ਤੁਸੀਂ?
ਸਰ, ਕੱਲ ਹੀ ਪੇਸ਼ੈਂਟ
ਚੌਥਾ ਦਿਨ ਹੈ ਸਰ।
ਪਹਿਲਾਂ ਮੈਡੀਸਨ ਵਾਰਡ 'ਚ ਸੀਗਾ, ਉਦੋਂ ਰਿਐਕਸ਼ਨ ਹੋ ਗਈ ਸੀ, ਕੱਲ ਹੀ ਇੱਥੇ ਆਏ ਸੀ।
ਚੌਥਾ ਦਿਨ ਅੱਜ। Whatever it is, in four days you should have a fair idea. Either you can treat the patient or you cannot treat the patient. ਕੀ ਕੀ ਤੁਸੀਂ ਮੈਡੀਕਲ ਅਫਸਰ ਹੋ ਤੁਸੀਂ?
ਹਾਂਜੀ।
ਹਾਊਸ ਸਰਜਨ ਕੌਣ ਹੈ ਤੁਹਾਡਾ?
ਹਾਊਸ ਸਰਜਨ ਸਰ, ਇੱਥੇ ਦੋ ਹਾਊਸ ਸਰਜਨ ਨੇ।
ਕਿੰਨੇ ਆ ਤੁਹਾਡੇ ਜੀ? ਤੁਹਾਡੇ ਟੋਟਲ ਫਿਰੋਜ਼ਪੁਰ ਚ ਦੋ ਹਾਊਸ ਸਰਜਨ ਆ?
ਨਹੀਂ, ਟੋਟਲ ਫਿਰੋਜ਼ਪੁਰ ਪੰਜ ਸਰ, ਮਤਲਬ ਫਿਰੋਜ਼ਪੁਰ ਡਿਸਟ੍ਰਿਕਟ ਸਾਰੇ ਸਿਵਲ ਹਸਪੀਟਲ 'ਚ।
ਹਾਊਸ ਸਰਜਨ ਨੂੰ ਬੁਲਾਓ, ਹਾਊਸ ਸਰਜਨ ਨੂੰ ਬੁਲਾਓ।
ਡਾਕਟਰ ਸਾਹਿਬ, ਅੱਗੇ ਆਓ ਤੁਸੀਂ।
ਹਾਊਸ ਸਰਜਨ ਕੌਣ ਹੈ ਜੀ ਇੱਥੇ?
ਸਰ? ਦੋ ਹਾਊਸ ਸਰਜਨ ਸਰ।
ਕੌਣ ਹੈ ਜੀ ਹੁਣ ਇਸ ਵੇਲੇ?
ਸੋ ਹੀ ਬੁਲਾ ਰਹੇ,
ਇੱਥੇ ਡਾਕਟਰ ਮਾਨਸੀ ਲਾਣਾ ਉੱਥੇ ਉਹ।
ਥੋੜਾ ਅੱਗੇ ਆ ਜਾਓ।
ਸੋ ਬੁਲਾ ਰਹੇ ਨੇ।
ਤੁਸੀਂ ਡਾਕਟਰ ਹਾਊਸ ਸਰਜਨ ਹੋ ਤੁਸੀਂ? ਤੁਹਾਡਾ ਏਰੀਆ ਆਫ ਇੰਟਰਸਟ ਕੀ ਹੈ ਜੀ? ਕੀ ਕਰਨਾ ਚਾਹੋਗੇ ਜ਼ਿੰਦਗੀ 'ਚ? ਕਿਹੜੀ ਸਪੈਸ਼ਲਾਈਜੇਸ਼ਨ ਕਰਨੀ ਆ? ਹੈ ਆਬਸ ਗਾਇਨੀ ਕਰਨੀ ਹੈ ਨਾ ਜੀ।
ਆਬਸ ਗਾਇਨੀ।
ਇਹਨਾਂ ਦੀ ਇੱਕ ਤਾਂ ਗਾਇਨੀ 'ਚ ਡਿਊਟੀ ਲਾਓ ਇਹਨਾਂ ਦੀ, ਠੀਕ ਹੈ ਜੀ? ਅੱ- ਅੱਧੀ ਡਿਊਟੀ ਉੱਥੇ ਲਾਣਗੇ, ਬਾਕੀ ਇੱਥੇ ਕਰਨਗੇ। You should know every patient by name, ਉਹਨਾਂ ਦੀ ਇਨਵੈਸਟੀਗੇਸ਼ਨ ਕੀ ਹੈ, ਉਹਨਾਂ ਦਾ ਡਾਇਗਨੋਸ ਕੀ ਹੈ। You have to ask him questions, he will ask the medical specialist or the gynae specialist. ਜਿਹੜਾ ਜਿਹੜਾ ਵੀ ਮੈਡੀਕਲ ਅਫਸਰ ਹੋਏਗਾ, ਉਹ ਉਹਨੂੰ ਸਵਾਲ ਪੁੱਛੇਗਾ। ਤੁਸੀਂ ਜਿਹੜੇ ਨੀਚੇ ਨਰਸਸ ਆ, ਉਹਨਾਂ ਨੂੰ ਸਿਖਾਉਣਾ ਹੈ। ਅਹ ਜਿਹੜੇ ਤੁਹਾਡੇ ਨੀਚੇ ਇੰਟਰਨ ਵੀ ਹੋਣਗੇ ਨਾ? ਇੰਟਰਨ ਕਿੰਨੇ ਆ ਇੱਥੇ?
ਹਾਂਜੀ, ਇੱਕ ਐਕਸਟਰਨ ਆਏ ਨੇ ਸਰ, ਅੱਜ ਉਹਨੇ ਆਫ ਕੀਤਾ ਉਹਦੀ ਮੰਮਾ।
ਇੰਟਰਨ ਕਿੱਥੇ? ਇੰਟਰਨ ਇੰਟਰਨ ਕਿੰਨੇ ਬੰਦੇ ਇੰਟਰਨ ਤੁਹਾਡੇ ਕੋਲ?
ਇੱਥੇ ਇੰਟਰਨ ਇੱਕ ਹੈ ਸਰ ਐਮਰਜੈਂਸੀ 'ਚ, ਟੋਟਲ ਇੰਟਰਨ ਪੰਜ ਨੇ।
ਪੰਜ ਹੈ।
ਹਾਂਜੀ,
ਉਹਨਾਂ ਨੂੰ ਇੰਟਰਨ ਇੱਕ ਨਾਲ ਹੋਣਾ ਚਾਹੀਦਾ ਜਦੋਂ ਵਾਰਡ ਦਾ ਰਾਉਂਡ ਕਰਨਾ। ਇੱਕ ਇੰਟਰਨ, ਮੈਡੀਕਲ ਅਫਸਰ, ਮੈਡੀਕਲ ਅਫਸਰ ਕਿੰਨੇ ਆ?
ਇੱਕ ਹਾਊਸ
ਹਾਊਸ ਸਰਜਨ ਔਰ ਜਿਹੜਾ ਕੰਸਲਟੈਂਟ ਹੈ ਔਰ ਐਸਐਮਓ ਸਾਹਿਬ, ਤੁਸੀਂ ਦੇਖਣਾ, ਸੁਪਰਵਾਈਜ਼ ਕਰਨਾ ਵੀ ਰਾਉਂਡ ਹੋ ਗਿਆ ਇੱਥੇ ਆ ਕੇ।
ਸਰ ਇੱਥੇ ਛੇ ਨੇ। ਜੀ ਸਰ।
ਮਾਰਨਿੰਗ ਕਰਨਾ, ਜੇ ਲੋੜ ਪਏ ਤਾਂ ਸ਼ਾਮ ਨੂੰ ਵੀ ਕਰਨਾ, ਠੀਕ ਹੈ ਜੀ? ਫਲੱਡ ਵਾਰਡ ਇਹੀ ਹੈ ਤੁਹਾਡਾ?
ਹਾਂਜੀ, ਨਹੀਂ,
ਹਾਂਜੀ ਸਰ, ਇਹ ਫਲੱਡ ਦੇ ਚਾਰ ਬੈੱਡ ਅਸੀਂ ਇੱਥੇ ਲਾਏ ਨੇ।
ਅੱਛਾ, ਚਲੋ ਠੀਕ ਹੈ ਜੀ।
ਸੋ ਥੋੜੇ ਅਲੱਗ ਇੱਧਰ ਲਗਾ।
ਇਹ ਬਿਲਡਿੰਗ ਤੁਹਾਡੀ ਕਦੋਂ ਬਣੀ ਹੈ ਜੀ? ਇਹ ਇਹ ਬਿਲਡਿੰਗ ਕਦੋਂ ਬਣੀ ਹੈ ਤੁਹਾਡੀ?
ਟਵੰਟੀ ਤੋਂ ਬਾਅਦ ਹੀ ਬਣਿਆ, ਟਵੰਟੀ ਟਵੰਟੀ ਤੋਂ ਬਾਅਦ ਸਰ।
ਹੈ ਜੀ? ਕਿਸ ਚੀਜ਼ ਦੀ ਬਿਲਡਿੰਗ ਹੈ ਇਹ?
ਇਹ ਨਿਊ ਟਰੋਮਾ ਵਾਰਡ ਹੀ ਬਣਿਆ ਸਰ।
This is trauma ward.
New trauma
ਤੁਹਾਡਾ ਜਿਹੜਾ ਪ- ਪਹਿਲੇ ਕਮਰੇ 'ਚ ਗਿਆ, ਉੱਥੇ ਵੀ ਸੈਂਟਰਲ ਸਪਲਾਈ ਨਹੀਂ ਹੈ ਆਕਸੀਜਨ ਦੀ। ਤੁਹਾਡੇ ਮੈਨੀਫੋਲਡ ਨਹੀਂ ਲੱਗਿਆ ਹੋਇਆ?
ਹਾਂਜੀ, ਨਹੀਂ ਸਰ, ਨਹੀਂ ਲੱਗਾ।
ਮੈਨੀਫੋਲਡ ਸਿਸਟਮ ਲੱਗਿਆ ਨਹੀਂ ਹੋਇਆ? ਕੋਈ ਪਲਾਂਟ ਵੀ ਨਹੀਂ ਲੱਗਿਆ ਹੋਇਆ?
ਮੈਨੀਫੋਲਡ ਲੱਗਾ ਹੋਇਆ ਸਰ, ਪਲਾਂਟ ਵੀ ਲੱਗਾ ਹੋਇਆ, ਮੈਨੀਫੋਲਡ ਵੀ ਲੱਗਾ, ਪਲਾਂਟ ਵੀ ਲੱਗਾ।
ਹੈ ਜੀ?
बट यहाँ पर सप्लाई नहीं है।
यहाँ पर ਸਪਲਾਈ ਨਹੀਂ।
ਸਪਲਾਈ ਨਹੀਂ ਹੈ ਇੱਥੇ ਸਰ, ਦਿੱਤੀ ਨਹੀਂ, ਸਰ ਡਬਲ ਸਟੋਰੀ ਬਣਨਾ ਸੀ।
ਮੈਨੀਫੋਲਡ ਸਿਸਟਮ ਨੂੰ ਮੈਨੀਫੋਲਡ ਸਿਸਟਮ ਲੱਗਿਆ ਹੋਣਾ ਚਾਹੀਦਾ, ਸੈਂਟਰਲ ਸਪਲਾਈ ਹੋਣੀ ਚਾਹੀਦੀ ਹੈ। ਮੈਨੂੰ ਦੱਸੋ, ਮੈਂ ਕਰਵਾ ਕੇ ਦਿੰਦਾ ਤੁਹਾਨੂੰ।
सर, मैनीफोल्ड भी है, बट यहाँ पर जो इमरजेंसी बननी थी ना, ये बेसिकली फर्स्ट फ्लोर भी बनना था, तो हमारा सिर्फ ग्राउंड फ्लोर ही बना हुआ है और उसको सेंट्रल सप्लाई वो करके नहीं गए थे।
ਨਹੀਂ ਨਹੀਂ, ਉੱਪਰ ਉੱਪਰ ਲੱਗੀ ਹੋਈ ਆ?
नहीं सर, सर ऊपर बना ही नहीं।
ਬਣਾ ਨਹੀਂ।
ਸਰ, ਫਸਟ ਫਲੋਰ ਵੀ ਬਣਨਾ ਸੀ, ਉਹ ਬਣਿਆ ਨਹੀਂ।
ਚਲੋ ਕੋਈ ਨਹੀਂ, ਇਹ ਤੁਸੀਂ ਇਹ ਬਾਅਦ ਵਿੱਚ ਮੈਨੂੰ ਇਹ ਬਣਾ ਕੇ ਇਹਦੇ 'ਚ ਸਾਰੇ ਸੈਂਟਰਲ ਸਪਲਾਈ ਚਾਹੀਦੀ ਹੈ ਆਕਸੀਜਨ ਦੀ, ਮੈਨੀਫੋਲਡ ਸਿਸਟਮ ਨਾਲ ਅਟੈਚਡ ਹੋਣੀ ਚਾਹੀਦੀ ਆ।
ਹਾਂਜੀ ਸਰ, ਠੀਕ ਹੈ।
ਐਲਐਮਓ ਹੈਗਾ ਤੁਹਾਡੇ ਕੋਲ ਡਿਸਟ੍ਰਿਕਟ ਹਸਪੀਟਲ 'ਚ?
ਹਾਂਜੀ, ਉਹ ਹੈ ਜੀ।
ਐਲਐਮਓ ਨਾਲ ਅਟੈਚਡ ਹੋਣਾ ਚਾਹੀਦਾ ਉਹ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂ ਭਗਤ ਜੀ, ਕੀ ਹੋ ਗਿਆ? ਦੇਖੋ, ਜਿਹੜੇ ਇਹ ਵਾਲੇ ਬੰਦੇ ਆ ਨਾ ਜੀ, ਇਹ ਅੰਮ੍ਰਿਤਸਰ ਤਾਂ ਪਿੰਗਲਾ ਆਸ਼ਰਮ ਵਾਲੇ ਕਰਦੇ ਆ। ਤੁਹਾਡੇ ਕੋਲ ਐਨਜੀਓ ਹੈਗੀ ਆ ਜੀ ਇਹਦੇ 'ਚ? ਪਟਿਆਲੇ ਵਿੱਚ ਵੀ ਹੈਗੀ ਐਨਜੀਓ, ਲੁਧਿਆਣੇ ਵਿੱਚ ਵੀ ਐਨਜੀਓ ਹੈਗੀ ਆ। ਕੋਈ ਧਾਰਮਿਕ ਐਨਜੀਓ ਕੋਈ ਨਹੀਂ ਹੈ ਉਹ। ਉਹਦਾ ਇਲਾਜ ਅਸੀਂ ਕਰਾਂਗੇ। ਦੇਖੋ, ਤੁਸੀਂ ਅਦਰਵਾਈਜ਼ ਬਣਾਓ ਜੀ ਕੋਈ ਐਨਜੀਓ ਇਹਦੇ ਵਾਸਤੇ ਨਾ। ਜਿਹੜੇ ਜਿਹੜੇ ਲਾਵਾਰਸ ਆ, ਉਹਨਾਂ ਨੂੰ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ, ਸਿਵਲ ਸਰਜਨ ਮੈਡਮ, ਇਹ ਜਿਹੜੇ ਲਾਵਾਰਸ ਹੈ, ਇਹਦੇ ਵਾਸਤੇ ਕੋਈ ਤੁਹਾਡੇ ਕੋਲ ਹੈ ਕੋਈ ਜ਼ਿਲ੍ਹੇ ਦੇ ਵਿੱਚ ਕੋਈ ਸਹੂਲਤ ਕਿਸੇ ਕਿਤੇ, ਜਿਹੜਾ ਕੋਈ ਬਾਬੇ ਕਰਦੇ ਹੋਣ ਜਾਂ ਕੋਈ ਹੋਰ ਕਰਦਾ ਹੋਵੇ ਜਿਹੜਾ?
हाँ जी सर, एनजीओ वालों के नंबर होते हैं, जो लाइफ सेवर्स वालों
ਸਰ, ਐਨਜੀਓ ਦੀ ਹੈਲਪ ਕਰਦੇ।
ਹੈ ਜੀ?
सर, दो तीन एनजीओज हैं जो इनके लिए टेक केयर भी कर लेती हैं अगर कुछ ट्रीटमेंट वगैरह का भी होता है।
ਕੌਣ ਹੈ ਜੀ ਉਹ?
सर, एक तो लाइफ सेवर्स वाले हैं, एक फिरोजपुर फाउंडेशन।
ਤੁਹਾਡੇ ਜਿਹੜੀ ਜਿਹੜੀ ਤੁਹਾਡੀ ਹੈਗੀ ਆ ਨਾ ਜੀ ਆਪਣੇ ਰੋਗੀ ਕਲਿਆਣ ਸਮਿਤੀ, ਉਹਨੂੰ ਰੀਕਾਸਟ ਕਰੋ, ਇਹੋ ਜਿਹੇ ਐਨਜੀਓ ਉਹਦੇ ਚ ਪਾਓ।
जी।
ਤੁਹਾਡੇ ਕੋਲ ਇਨਰ ਵੀਲ ਕਲੱਬ ਹੋਏਗਾ, ਰੋਟਰੀ ਕਲੱਬ ਹੋਏਗਾ, ਲਾਇਨ ਦਾ ਕਲੱਬ ਹੋਏਗਾ, ਲੇਡੀਜ਼ ਕਲੱਬ ਹੋਏਗਾ, ਕੋਈ ਹੋਰ ਹੋਣਗੇ, ਉਹਨਾਂ ਨੂੰ ਪਾਓ ਜੀ।
जी सर।
ਉਹਨਾਂ ਨੂੰ ਕਹੋ ਜੀ ਇਹਦੇ ਵਿੱਚ ਤੁਹਾਡੀ ਸਰਵਿਸ ਦੀ ਲੋੜ ਆ। ਇੱਕ ਵਾਰਡ ਉਹਨਾਂ ਨੂੰ ਦੇ ਦਿਓ ਜਿਹੜਾ ਲਾਵਾਰਸ ਵਾਲਿਆਂ ਦਾ ਅੱਡ ਹੋ ਜਾਏ।
ठीक है सर।
ਉੱਥੇ ਮੈਂ ਉਹ ਮੈਡੀਕਲ ਕਾਲਜ ਦਿੱਤਾ ਹੋਇਆ, ਉੱਥੇ ਆਲ ਇੰਡੀਆ ਪਿੰਗਲਾ ਆਸ਼ਰਮ ਵਾਲੇ ਉਹਨਾਂ ਦੀ ਸੇਵਾ ਕਰਦੇ ਆ, ਨਹਾਉਂਦੇ ਆ, ਧੁਆਉਂਦੇ ਆ, ਕੱਪੜੇ ਬਦਲਦੇ ਆ, ਡਾਕਟਰ ਉਹਨਾਂ ਦਾ ਇਲਾਜ ਕਰਦੇ ਆ। We take care of them ਮਤਲਬ, ਠੀਕ ਹੈ। ਉਹ ਬਾਅਦ ਵਿੱਚ ਉਹਨਾਂ ਨੂੰ ਜਿਹੜਾ ਕੋਈ ਬਾਹਰ ਉਹਨਾਂ ਦਾ ਹੋਮ ਹੁੰਦਾ, ਜਦੋਂ ਮੈਡੀਕਲ ਠੀਕ ਹੋ ਜਾਂਦਾ ਫਿਰ ਉੱਥੇ ਲੈ ਜਾਂਦੇ ਉਹਨਾਂ ਨੂੰ, ਉੱਥੇ ਰੱਖਦੇ ਆ। ਉਹ ਉਹ ਆਪਣੇ ਰੈੱਡ ਕਰਾਸ ਦੇ ਥਰੂ, ਰੈੱਡ ਕਰਾਸ ਨਾਲ ਕਰੋ, ਫੈਸਿਲਿਟੀ ਕ੍ਰੀਏਟ ਕਰੋ ਜੋ।
ठीक है सर जी सर।
ਕ੍ਰੈਟ ਵੀ ਵਾਲੇ ਔਰ ਤਿੰਨ ਪੁਆਇੰਟ ਇੱਕ ਨੌਂ ਹੈ।
ਹਾਂ, ਇਹਦੇ ਨਾਲ ਨਾ ਗੁਰਦੇ ਫੇਲ ਹੁੰਦੇ ਆ ਜੀ ਇਹਦੇ, ਮਤਲਬ ਜੇ ਸ਼ੂਗਰ ਨਹੀਂ ਕੰਟਰੋਲ ਰੱਖੇਗਾ ਗੁਰਦੇ ਫੇਲ ਹੋ ਜਾਣਗੇ, ਅੱਖਾਂ ਦੇ ਵਿੱਚ ਵੀ ਔਰ ਹਾਰਟ ਤੇ ਵੀ ਔਰ ਬ੍ਰੇਨ ਤੇ ਵੀ ਅਸਰ ਕਰਦੀ ਹੈ ਬਿਮਾਰੀ ਇਹ। ਪੈਰ ਤੇ ਸੱਟ ਨਹੀਂ ਲੱਗਣੀ ਚਾਹੀਦੀ, ਪੈਰ ਪਹਿਲਾਂ ਹੀ ਸੁੱਜੇ ਹੋਏ ਇਹਦੇ, ਪੈਰ ਤੇ ਜ਼ਖਮ ਹੋ ਜਾਏਗਾ ਤਾਂ ਠੀਕ ਨਹੀਂ ਹੋਏਗਾ, ਬੰਦ ਜੁੱਤੇ ਪਾ ਕੇ ਰੱਖਣੇ ਇਹਨਾਂ ਵੱਲੋਂ ਨਾ। ਤੇ ਇਹਨੇ ਕੀ ਕਰਦਾ ਕੀ ਹੈ
ਹੁਣ ਤਾਂ ਕੁਛ ਨਹੀਂ, ਫ੍ਰੀ ਹੈ।
ਇਹ? ਫ੍ਰੀ ਆ। ਪਹਿਲਾਂ ਕੀ ਕਰਦਾ ਸੀ?
ਪਹਿਲਾਂ ਸ਼ੌਪ ਸੀ ਆਪਣੀ।
ਸ਼ਾਪ ਸੀ ਆਪਣੀ। ਸ਼ਾਪ ਕੌਣ ਚਲਾਉਂਦਾ ਹੁਣ?
ਹੁਣ ਤਾਂ ਹਾਲੇ ਫਿਲਹਾਲ ਬੰਦ ਹੀ ਹੈਗੀ।
ਕਿੰਨੀ ਉਮਰ ਹੈ ਇਹਦੀ?
Sixty two, sixty two.
ਹੈ? ਕੋਈ ਗੱਲ ਨਹੀਂ, ਅਜੇ ਆਪਣੇ ਆਪਣੇ ਆਪ ਨੂੰ ਫਿੱਟ ਤਾਂ ਰੱਖੇ ਨਾ, ਇਹ ਵੀ ਕੰਮ ਹੈ ਇੱਕ।
ਹਾਂਜੀ।
ਆਪਣਾ ਭਾਰ ਘਟਾਵੇ, ਸੈਰ ਕਰੇ, ਡਾਈਟ ਜਿਹੜੀ ਹੈਗੀ ਆ ਉਹ ਮਿਲਟਸ ਦੀ, ਦੂਜਿਆਂ ਦੀ, ਜਿਹੜਾ ਉਹ ਖਾਣਾ ਉਸ ਹਿਸਾਬ ਨਾਲ ਖਾਵੇ, ਜਿਹਦੇ ਸ਼ੂਗਰ ਘੱਟ ਹੈ ਉਹ ਡਾਕਟਰ ਸਾਹਿਬ ਦੱਸਣਗੇ ਸਾਰਾ। ਇਹ ਇਹ ਨਿਊਟ੍ਰੀਸ਼ਨਲ ਗਾਈਡੈਂਸ ਦੇਣੀ ਹੈ ਸਾਰੀ, ਪੜ੍ਹਨਾ ਔਰ ਪੜ੍ਹਾਉਣਾ ਉਹਨਾਂ ਨੂੰ ਵੱਲੋਂ ਨਾ ਕਿ ਆਹ ਕਰਨਾ ਤੁਸੀਂ, ਆਹ ਕਰਕੇ ਆਓ, ਔਰ ਦੇਖਣਾ ਵੀ ਉਹਦਾ ਉਹਦਾ ਘਟ ਰਿਹਾ ਕੀ ਕਰ ਰਿਹਾ।
हाँ सर, एडवाइस ठीक है।
ਇੱਕ ਵਾਰੀ ਜਿਹੜਾ ਤੁਹਾਡੇ ਉੱਥੇ ਭੇਜ ਕੇ ਨੈਫਰੋਲੋਜਿਸਟ ਦੀ ਕੰਸਲਟੇਸ਼ਨ ਲਓ, ਇੱਕ ਵਾਰੀ ਫਰੀਦਕੋਟ ਜਾ ਕੇ ਆਣਾ ਜੀ।
Sir, it is the case of severe anemia.
ਹਾਂ,
five point six इसका एच बी था तो।
Anemia is not a diagnose for me.
Sir, known case of cancer.
ਠੀਕ ਹੈ ਜੀ, ਮਤਲਬ ਮੈਂ I want etiological diagnosis. ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਠੀਕ ਹੋਏਗਾ ਤਾਂ ਇਲਾਜ ਕਰਾਂਗੇ ਸਾਰਾ। ਹਾਂ ਹਾਂ ਬੇਟੇ, ਆਹ ਤਾਂ ਛੋਟਾ ਜਿਹਾ ਬੰਦਾ ਜੀ, ਤੈਨੂੰ ਕੀ ਹੋ ਗਿਆ? ਪੇਟ ਕ- ਕਿੰਨੀ ਦੇਰ ਤੋਂ ਇਹ ਅਸਾਈਟਸ ਤਾਂ ਨਹੀਂ ਇਹਨੂੰ ਡਾਕਟਰ ਸਾਹਿਬ? ਇਹਦੇ ਪੈਰਾਂ ਤੇ ਵੀ ਸੋਜ ਆ। ਇਹਦੀ ਉਮਰ ਕਿੰਨੀ ਹੈ ਤੇਰੀ? ਹੈ ਸਤਾਈ ਸਾਲ।
ਸਤਾਈ ਸਾਲ।
ਕੀ ਪ੍ਰੋਬਲਮ ਹੈ ਇਹਨੂੰ? ਇਹ- ਇਹਦੀ ਕ੍ਰੀਏਟਿਨਿਨ ਕਿੰਨੀ?
Sir, albumin ਕਮ ਸੀਗਾ ਇਹਦਾ।
ਕ੍ਰੀਏਟਿਨਿਨ ਕਿੰਨੀ ਹੈ ਜੀ?
Sir, one point zero zero rate normal है, एल्ब्यूमिन कम।
ਅੱਛਾ, ਕੀ ਕੀ ਰੀਜ਼ਨ ਹੈ ਇਹਦਾ? What is the diagnose?
Sir, albumin कम था इसका, इसका
नहीं, एल्ब्यूमिन कम क्यों है?
सर, डायग्नोसिस नहीं बना है, अभी बना नहीं है।
ਮੈਡੀਕਲ ਅਫਸਰ को बोलो डायग्नोज बनाना है, जिसका नहीं बनता उसको ਮੈਡੀਕਲ ਕਾਲਜ भेज देना, ਠੀਕ ਹੈ? ਫਿਰ ਡਾਇਗਨੋਸ ਬਣਾ ਕੇ ਆਓ, ਪੇਸ਼ੈਂਟ ਨੂੰ ਮੋਟੀਵੇਟ ਕਰਨਾ ਕਿ ਇੱਕ ਵਾਰੀ ਉੱਥੇ ਜਾਣਾ, ਉੱਥੇ ਗੱਲ ਕਰਨੀ ਹੈ ਪਹਿਲਾਂ ਉਹਨਾਂ ਦੇ ਨਾਲ ਤੇ ਕਦੋਂ ਕਿਹੜੇ ਪੇਸ਼ੈਂਟ ਕੋਲ ਕਿਹੜੇ ਡਾਕਟਰ ਕੋਲ ਜਾਣਾ, ਉਹ ਸਾਰਾ ਕਰਕੇ ਫਿਰ ਕਰਨਾ, ਠੀਕ ਹੈ?
ठीक है।
ਸਿਵਲ ਸਰਜਨ ਮੈਡਮ, ਤੁਸੀਂ ਨੈਟਵਰਕਿੰਗ ਕਰੋ ਜੀ।
ਸਟਾਰਟ।
ਅਹ ਸਤਿ ਸ਼੍ਰੀ ਅਕਾਲ ਜੀ।
ਜਿਸ ਤਰ੍ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਸੀਗੇ ਔਰ ਫੈਸਲਾ ਸੀਗਾ ਕਿ ਸਾਰੇ ਜਿਹੜੇ ਹੈਗੇ ਆ ਮੰਤਰੀ, ਐਮਐਲਏਜ਼, ਉਹ ਲੋਕਾਂ ਦੇ ਵਿੱਚ ਜਾ ਕੇ ਧਰਾਤਲ ਤੇ ਹਾਲਾਤ ਦੇਖੋ। ਤੇ ਮੈਂ ਇਹ ਜਿਹੜਾ ਦੌਰਾ ਹੈਗਾ ਜੀ, ਇਹ ਕਪੂਰ ਜਾਣ, ਪੰਜਾਹ ਆ ਜਾਣ, ਉਹਨਾਂ ਵਾਸਤੇ ਬੰਦੋਬਸਤ ਕਰਨਾ, ਡੈਂਗੀ ਦੇ ਪੇਸ਼ੈਂਟ ਆ ਜਾਣ ਤੇ ਉਹਨਾਂ ਦੀ ਰੋਕਥਾਮ ਦਾ ਬੰਦੋਬਸਤ ਕਰਨਾ। ਉਸ ਤੋਂ ਬਾਅਦ ਮੈਂ ਜਿਹੜਾ ਵਰਸਟ ਅਫੈਕਟਡ ਏਰੀਆ ਸੀਗਾ ਸੁਲਤਾਨਪੁਰ ਲੋਧੀ ਜੀ, ਗੁਰੂ ਦੀ ਨਗਰੀ ਦੇ ਵਿੱਚ ਬੋਪਰ ਦਾ ਏਰੀਆ, ਉਹਨੂੰ ਮੈਂ ਜਿਹੜੇ ਉੱਥੇ ਡੇਰਿਆਂ ਤੇ ਲੋਕ ਰਹਿੰਦੇ ਆ, ਕਿਤੇ ਦੋ ਡੇਰੇ ਆ, ਕਿਤੇ ਚਾਰ, ਕਿਤੇ ਛੇ, ਕਿਤੇ ਅੱਠ, ਉਹਨਾਂ ਦੇ ਵਿੱਚ ਮੈਂ ਜਾ ਕੇ ਆਇਆ। ਉੱਥੇ ਅੱਜ ਦੀ ਹਾਲਾਤ ਬਹੁਤ ਅੱਛੇ ਆ। ਲੋਕਾਂ ਨੂੰ ਅਸੀਂ ਪੀਣ ਲਈ ਪਾਣੀ ਉਹਨਾਂ ਨੂੰ ਐਡਵਾਈਜ਼ ਕਰਨਾ ਔਰ ਓ ਆਰ ਐਸ, ਇਹਦੇ ਨਾਲ ਨਾਲ ਅਸੀਂ ਜਿਹੜਾ ਉਹਨਾਂ ਨੂੰ ਹੈਗਾ ਉੱਥੇ ਰੈਪਿਡ ਰਿਸਪੌਂਸ ਟੀਮ ਸਾਡੀਆਂ ਉਹ ਡੇਰਿਆਂ ਤੇ ਵੀ ਪਹੁੰਚ ਰਹੀਆਂ ਔਰ ਜਿਹੜਾ ਪਿੱਛੇ ਉਹਦੇ ਸਕੂਲ ਹੈ, ਜਿਹੜਾ ਬੰਨ ਹੈ, ਉੱਥੇ ਐਂਬੂਲੈਂਸ ਲੱਗੀਆਂ ਹੋਈਆਂ ਦੋ, ਔਰ ਜਿਹੜਾ ਪਿੱਛੇ ਸਕੂਲ ਹੈਗਾ ਸਾਡੇ ਕੋਲ ਅਵੇਲੇਬਲ, ਉੱਥੇ ਸਾਰੀ ਸਾਡੇ ਕੋਲੇ ਵਟਰਨਰੀ ਵਾਲਿਆਂ ਦੀ ਵੀ, ਸਾਡੀ ਵੀ, ਔਰ ਜਿਹੜੇ ਤੁਹਾਡੇ ਮਾਰਕਫੈਡ ਦੇ ਵੀ ਜਿਹੜੇ ਹੈਗੇ ਆ, ਸਾਰਿਆਂ ਦੇ ਕਾਊਂਟਰ ਬਣੇ ਹੋਏ ਆ। ਉਹਨਾਂ ਨੂੰ ਚਾਹੇ ਦਵਾਈ ਚਾਹੀਦੀ ਹੈ ਕਿਸੇ ਨੂੰ, ਕੋਈ ਮਵੇਸ਼ੀ ਨੂੰ ਦਿੱਕਤ ਹੈ ਤਾਂ ਜਿਹੜੇ ਡਾਕਟਰ ਹੈਗੇ ਆ ਉਹ ਜਾ ਕੇ ਉਹਨਾਂ ਦਾ ਇਲਾਜ ਕਰਦੇ ਆ। ਬੰਦਿਆਂ ਦਾ ਇਲਾਜ ਸਾਡੀ ਰੈਪਿਡ ਰਿਸਪੌਂਸ ਟੀਮ ਅੰਦਰ ਜਾ ਰਹੀ ਹੈ ਔਰ ਬੈਕਅਪ ਤੇ ਸਾਡੇ ਕੋਲ ਜਿਹੜੀਆਂ ਸਾਡੀਆਂ ਮੋਬਾਈਲ ਟੀਮਸ ਆ ਉਹ ਇਲਾਜ ਕਰਦੀਆਂ। ਐਂਬੂਲੈਂਸ ਦੇ ਵਿੱਚ ਸਾਡੀਆਂ ਰੈਪਿਡ ਰਿਸਪੌਂਸ ਟੀਮ ਲੱਗੀਆਂ ਹੋਈਆਂ ਤੇ ਜਿਹੜੇ ਪੇਸ਼ੈਂਟ ਨੂੰ ਲੋੜ ਹੁੰਦੀ ਆ ਉਹਨੂੰ ਐਂਬੂਲੈਂਸ ਦੇ ਵਿੱਚ ਬੇਸ ਹਸਪੀਟਲ ਦੇ ਵਿੱਚ ਅਜੇ ਤੱਕ ਲੋੜ ਨਹੀਂ ਪਈ ਹੈ। ਉੱਥੇ ਕੋਈ ਮੱਖੀਆਂ ਮੱਛਰ ਜ਼ਿਆਦਾ ਨਹੀਂ ਸੀਗੇ ਔਰ ਜਿਹੜਾ ਉੱਥੇ ਬਿਆਸ ਦਾ ਪਾਣੀ ਸੀਗਾ ਉਹ ਸਾਫ਼ ਸੀਗਾ। ਮੈਨੂੰ ਬੜੇ ਮੇਰੇ ਵਾਸਤੇ ਸਰਪ੍ਰਾਈਜ਼ ਸੀਗਾ। ਬਾਕੀ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਉਹ ਅਸੀਂ ਇੱਕ ਸਾਨੂੰ ਡੇਰੇ ਤੇ ਗਏ ਸੀ, ਉੱਥੇ ਇੱਕ ਸੱਪ ਸੀ ਜਿਹੜਾ ਉਹ ਜਨਰੇਟਰ ਦੇ ਉੱਤੇ ਬੈਠਾ ਹੋਇਆ ਸੀਗਾ। ਉਹ ਵੀ ਵਿਚਾਰੇ ਜਿਹੜੇ ਇਹ ਵੀ ਹੁੰਦੇ ਆ, ਜਿਹੜੇ ਜੀਵ ਜੰਤੂ ਹੁੰਦੇ ਆ ਵੀ ਉੱਚਾ ਥਾਂ ਨੂੰ ਜਾਂਦੇ ਆ, ਤੇ ਉਹ ਸਾਨੂੰ ਦੇਖ ਕੇ ਭੱਜ ਗਿਆ ਸੀਗਾ। ਆਮ ਤੌਰ ਤੇ ਡੱਡੂ ਖਾਣ ਵਾਲੇ ਹੁੰਦੇ, ਜ਼ਹਿਰੀਲੇ ਨਹੀਂ ਹੁੰਦੇ, ਬਟ ਫਿਰ ਵੀ ਇੱਕ ਟਾਰਚ ਔਰ ਇੱਕ ਜਿਹੜੀ ਸੋਟੀ ਹੱਥ 'ਚ ਰੱਖੋ। ਇਸੇ ਤਰ੍ਹਾਂ ਜਿਹੜੇ ਹੋਰ ਵੀ ਜਿਹੜੇ ਹੈਗੇ ਆ ਆਪਣੀਆਂ ਬਿਮਾਰੀਆਂ ਤੋਂ ਪੀਣ ਲਈ ਪਾਣੀ ਸਾਤੋਂ ਲੈ ਲਓ, ਕਲੋਰੀਨ ਦੀਆਂ ਗੋਲੀਆਂ ਲੈ ਲਓ ਔਰ ਓ ਆਰ ਐਸ ਆਪਣੇ ਕੋਲੇ ਰੱਖੋ। ਔਰ ਜੇ ਕੋਈ ਦਿੱਕਤ ਹੁੰਦੀ ਆ ਤਾਂ ਸਾਨੂੰ ਟੈਲੀਫੋਨ ਨੰਬਰ, ਹੈਲਪਲਾਈਨ ਨੰਬਰ ਸਾਰੇ ਜ਼ਿਲ੍ਹਿਆਂ ਨੇ ਦਿੱਤੇ ਹੋਏ ਆ, ਉੱਥੇ ਕਾਲ ਕਰੋ। ਜਿੰਨੀਆਂ ਪ੍ਰੈਗਨੈਂਟ ਲੇਡੀ ਸੀ ਉਹਨਾਂ ਨੂੰ ਅਸੀਂ ਡਿਸਟ੍ਰਿਕਟ ਹਸਪਤਾਲਾਂ ਦੇ ਵਿੱਚ ਸ਼ਿਫਟ ਕਰ ਦਿੱਤਾ, ਗੁਰਦਾਸਪੁਰ ਦੇ ਵਿੱਚ ਵੀ, ਇੱਥੇ ਆਪਣੇ ਫਿਰੋਜ਼ਪੁਰ ਦੇ ਵਿੱਚ ਵੀ, ਔਰ ਬਾਕੀ ਵੀ ਜਿੱਥੇ ਜਿੱਥੇ ਲੋਕ ਸਬਮਰਜਡ ਆ, ਫਾਜ਼ਿਲਕਾ ਦੇ ਵਿੱਚ ਵੀ, ਉਹਨਾਂ ਦੀਆਂ ਡਿਲੀਵਰੀਆਂ ਸਾਰੀਆਂ ਸੇਫ ਅਸੀਂ ਕਰਵਾ ਕੇ ਦੇ ਰਹੇ ਹਾਂ। ਕਿਸੇ ਕਿਸਮ ਦੀ ਲੋਕਾਂ ਨੂੰ ਦਿੱਕਤ ਨਹੀਂ ਆਉਣ ਦਿਆਂਗੇ। ਰੈਸਕਿਊ ਐਂਡ ਰਿਲੀਫ ਆਪਰੇਸ਼ਨ ਚੱਲ ਰਹੇ ਆ। ਇਸ ਤੋਂ ਬਾਅਦ ਜਿਹੜਾ ਸਾਡਾ ਰੀਹੈਬਿਲਿਟੇਸ਼ਨ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦੇ ਦਿੱਤੇ ਆ ਕਿ ਹੜ੍ਹ ਬਾਰ-ਬਾਰ ਕਿਉਂ ਆਉਂਦੇ ਆ, ਰੈਕਰੈਂਟ ਫਲੱਡਸ ਨਹੀਂ ਹੋ ਸਕਦੇ, it should be very rare. ਤੇ ਜਿੰਨੇ ਆਪਣੇ ਉੱਨੀ ਸੌ ਅਠਾਸੀ ਦੇ ਵਰਸਟ ਫਲੱਡ ਸੀਗੇ ਵੀ ਉਹਨੂੰ ਅਸੀਂ ਦੇਖ ਕੇ ਉਹਦਾ ਡਾਟਾ ਐਨਾਲਿਸਿਸ ਕਰਕੇ ਉਹ ਅਸੀਂ ਉਹ ਵੀ ਅਸੀਂ ਜਿਹੜਾ ਹੈਗਾ ਵੀ ਜਿਹੜੇ ਰਿਵਰਸ ਆ ਉਹਨਾਂ ਨੂੰ ਕਿਸ ਤਰ੍ਹਾਂ ਰੈਗੂਲੇਟ ਕਰਨਾ, ਉਹਨਾਂ ਦੀ ਪਾਣੀ ਉਹਦੀ ਡੀਸਿਲਟਿੰਗ ਕਰਨੀ ਆ, ਪਾਣੀ ਕੈਰੀ ਕਰਨ ਦੀ ਕਪੈਸਿਟੀ ਵਧਾਉਣੀ ਆ, ਪਲੱਸ ਜਿਹੜੇ ਲੋਕਾਂ ਦੇ ਕੋਲੇ ਜ਼ਮੀਨ ਆ, ਲੋਕ ਤਿਆਰ ਹੈਗੇ ਆ, ਵੀ ਉਹਦੇ ਵਿੱਚ ਵੀ ਆਪਾਂ ਜਿਹੜਾ ਹੈਗਾ ਪਾਣੀ ਦੀ ਹੋਲਡਿੰਗ ਕਪੈਸਿਟੀ ਵਧਾਉਣੀ ਆ। ਸੋ ਇਹ ਲੌਂਗ ਟਰਮ ਮੈਯਰਸ ਤੇ ਵੀ ਅਸੀਂ ਕੰਮ ਕਰਾਂਗੇ। ਔਰ ਇਹਦੇ ਨਾਲ ਨਾਲ ਅਸੀਂ ਇਸ ਵੇਲੇ ਜਿਹੜਾ ਹੈਗਾ ਸਾਨੂੰ ਮੈਨੂੰ ਬੜੀ ਖੁਸ਼ੀ ਹੈ ਕਿ ਸਰਕਾਰ ਦੇ ਨਾਲ ਜਿਹੜਾ ਹੈਗਾ ਮੋਢੇ ਨਾਲ ਮੋਢਾ ਲਾ ਕੇ ਬਹੁਤ ਸਾਰੀਆਂ ਐਨ ਜੀ ਓਜ਼, ਪਿੰਡਾਂ ਦੀ ਸੰਗਤ, Indian Medical Association, Red Cross, chemist associations, ਬਹੁਤ ਸਾਰੇ ਸੋਸ਼ਲ ਕਲੱਬਸ ਜਿਹੜੇ ਹੈਗੇ ਆ ਉਹ ਸਾਨੂੰ ਬੜਾ ਹੈਲਪਿੰਗ ਹੈਂਡ ਅਸੀਂ ਉਹ ਸਾਡੇ ਨਾਲ ਕੋਆਰਡੀਨੇਟ ਕਰਕੇ ਕਰ ਰਹੇ ਆ। ਔਰ ਲੋਕਾਂ ਨੂੰ ਖਾਣ ਪੀਣ ਦੀ, ਦਵਾਈਆਂ ਦੀ ਔਰ ਉਹਨਾਂ ਦੇ ਮਵੇਸ਼ੀਆਂ ਵਾਸਤੇ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਂਦੀ। ਜਦੋਂ ਜਿਵੇਂ ਆਉਂਦੇ ਹੈਗੇ ਆ, ਕਹਿਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਉਹਦਾ ਕਰਕੇ ਸਾਰਾ ਗਰਦੌਰੀ ਕਰਕੇ ਲੋਕਾਂ ਨੂੰ ਕੰਪਨਸੇਸ਼ਨ ਦੇਵਾਂਗੇ। We will help help them rebuild their lives ਕਿ ਉਹ ਦੁਬਾਰਾ ਤੋਂ ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਸ਼ੁਰੂ ਕਰ ਸਕਣ।
ਤੇ ਅੱਗੇ ਤੋਂ ਜਿਹੜਾ ਹੈਗਾ ਫਲੱਡਸ ਦੀ ਜਿਹੜੀ ਹੈਗੀ ਆ ਲੌਂਗ ਲੌਂਗ ਟਰਮ ਸੋਲੂਸ਼ਨ ਆ, ਉਹਦੇ ਵਾਸਤੇ ਵੀ ਜਿਹੜੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨੌ ਕੈਬਨਿਟ ਮਿਨਿਸਟਰਸ ਦੀ ਜਿਹੜੀ ਮੀਟਿੰਗ ਬਣਾ ਕਮੇਟੀ ਬਣਾਤੀ ਆ। ਉਹ ਕਮੇਟੀ ਜਿਹੜੀ ਹੈਗੀ ਆ, ਉਹ ਰੈਸਕਿਊ ਰਿਲੀਫ ਨੂੰ ਵੀ ਕਰੇਗੀ, ਬਾਅਦ ਵਿੱਚ ਵੀ ਜਿਹੜੀਆਂ ਆਪਣੀਆਂ।